ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਸ਼ੂਗਰ ਮਿਲ ਦੇ ਵੱਲੋਂ ਜਿਹੜਾ ਪੋਲਿਊਸ਼ਨ ਕੀਤਾ ਜਾ ਰਿਹਾ ਹੈ, ਸਾਡੇ ਪਿੰਡਾਂ ਦੇ ਪਾਣੀ ਨੂੰ ਜਿਹੜਾ ਪੋਲਿਊਟਡ ਕੀਤਾ ਜਾ ਰਿਹਾ, ਉੱਥੇ ਸ਼ੂਗਰ ਮਿਲ ਦੇ ਵੱਲੋਂ ਲਗਾਤਾਰ ਉੱਡ ਰਹੀ ਧੂੜ ਤੋਂ, ਸੁਆਹ ਤੋਂ ਜਿਹੜੇ ਲੋਕ ਪਰੇਸ਼ਾਨ ਹੈ, ਉਹਨੂੰ ਲੈ ਕੇ ਅੱਜ ਐਸਡੀਐਮ ਮੁਕੇਰੀਆਂ ਵਿਖੇ ਨੇੜੇ ਦੀਆਂ ਦਸ ਪੰਚਾਇਤਾਂ ਵੱਲੋਂ ਤੇ ਹੋਰ ਮੋਹਤਵਰ ਸਾਥੀਆਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਐਸਡੀਐਮ ਮੁਕੇਰੀਆਂ ਦੇ ਨਾਲ ਸਾਰੀ ਗੱਲਬਾਤ ਵੀ ਹੋਈ ਹੈ। ਐਸਡੀਐਮ ਮੁਕੇਰੀਆਂ ਨੇ ਇਹ ਸਮਾਂ ਕਿਹਾ ਵੀ ਥੋੜੇ ਸਮੇਂ ਦੇ ਵਿੱਚ ਹੀ ਮੈਂ ਖੁਦ ਐਸਡੀ ਉੱਥੇ ਸ਼ੂਗਰ ਮਿਲ ਦਾ ਦੌਰਾ ਵੀ ਕਰਾਂਗਾ ਤਾਂ ਪਿੰਡਾਂ ਦਾ ਵੀ ਦੇਖਾਂਗਾ ਵੀ ਜਿੱਥੇ ਪੋਲਿਊਸ਼ਨ ਹੋ ਰਿਹਾ ਹੈ। ਅਸੀਂ ਅੱਜ ਇਕੱਠਿਆਂ ਹੋ ਕੇ ਵੀਡੀਓ ਦੇ ਮਾਧਿਅਮ ਦੇ ਨਾਲ ਸਾਰੇ ਇਲਾਕੇ ਦੇ ਲੋਕਾਂ ਨੂੰ ਦੱਸ ਰਹੇ ਹਾਂ ਵੀ ਜਿਹੜਾ ਸ਼ੂਗਰ ਮਿਲ ਦੇ ਵੱਲੋਂ ਲਗਾਤਾਰ ਪੋਲਿਊਸ਼ਨ ਕੀਤਾ ਜਾ ਰਿਹਾ ਹੈ, ਉਹਨੂੰ ਰੋਕਣ ਦੇ ਲਈ ਇਕੱਠਿਆਂ ਹੋ ਕੇ ਜਿਹੜਾ ਸੰਘਰਸ਼ ਲੋਕਾਂ ਨੇ ਕਰਨ ਦਾ ਫੈਸਲਾ ਕੀਤਾ, ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠਿਆਂ ਹੋ ਕੇ ਫੈਸਲਾ ਕੀਤਾ, ਉਹਦੇ 'ਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਾਮਲ ਹੋਵੋ। ਅੱਜ ਐਸਡੀਐਮ ਮੁਕੇਰੀਆਂ ਦੇ ਵਿੱਚ ਚਾਰ ਤਰੀਕ ਆਪਾਂ ਮੰਗ ਪੱਤਰ ਦੇ ਦਿੱਤਾ ਹੈ ਤੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਕਿਹਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਪ੍ਰਸ਼ਾਸਨ ਇਹਦੇ ਤੇ ਬਣਦੀ ਕਾਰਵਾਈ ਕਰੇ ਤੇ ਜਿਹੜਾ ਸੁਆਹ ਆ ਰਹੀ ਹੈ ਲਗਾਤਾਰ, ਜਿਹਦੇ ਤੋਂ ਲਗਾਤਾਰ ਪੋਲਿਊਸ਼ਨ ਹੋ ਰਿਹਾ, ਲਗਾਤਾਰ ਸੁਆਹ ਲੋਕਾਂ ਦੇ ਘਰਾਂ ਤੱਕ ਆ ਰਹੀ ਹੈ, ਸਾਡੇ ਪੱਠੇ, ਸਾਡੇ ਘਰ, ਹਰ ਚੀਜ਼ ਖਰਾਬ ਹੋ ਰਹੀ ਹੈ, ਉਹਨੂੰ ਤੁਰੰਤ ਮਿਲ ਪ੍ਰਬੰਧਕ ਬੰਦ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਵੱਲੋਂ ਤਿੱਖੇ ਸੰਘਰਸ਼ ਦਾ, ਤਿੱਖੇ ਰੋਹ ਦਾ ਜਿਹੜਾ ਸਾਹਮਣਾ ਮਿਲ ਪ੍ਰਬੰਧਕ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਹੈ। ਧੰਨਵਾਦ ਜੀ।
ਪਾਣੀ ਪੋਲਿਊਟਡ ਦਾ ਹੈਗਾ ਉਹ ਤਾਂ ਕਾਫੀ ਲੰਬੇ ਸਮੇਂ ਤੋਂ ਹੈਗਾ, ਬਹੁਤ ਇੱਕ ਇਹਨਾਂ ਦਾ ਨਵਾਂ ਲੱਗਾ ਹੈ ਬੋਇਲਰ ਬਿਜਲੀ ਤਿਆਰ ਕਰਨ ਦੇ ਲਈ।
ਹੂੰ ਹੂੰ ਇੱਥੇ?
ਹਾਂਜੀ।
ਕਦੋਂ ਲੱਗਿਆ?
ਉਹਦੀ ਸਵਾਹ ਬਾਈ ਬਾਈ ਚ ਲੱਗਾ।
ਅੱਛਾ।
ਦੋ ਹਜ਼ਾਰ ਬਾਈ ਚ ਲੱਗਾ ਆ।
ਹੂੰ ਹੂੰ
ਉਹਦੇ ਵੱਲੋਂ ਮਤਲਬ ਪਿਛਲੇ ਸਾਲ ਵੀ ਕਿਹਾ ਗਿਆ, ਉਹਦੇ ਤੋਂ ਸੁਆਹ ਬਹੁਤ ਉੱਡ ਕੇ ਆਉਂਦੀ ਹੈ। ਪਿਛਲੇ ਸਾਲ ਇਹਨਾਂ ਨੇ ਕਮਿਟਮੈਂਟ ਕੀਤੀ ਸੀਗੀ ਵੀ ਅਗਲੇ ਸਾਲ ਬਿਲਕੁਲ ਅਸੀਂ ਸੈੱਟ ਕਰ ਦਵਾਂਗੇ।
ਅੱਛਾ।
ਪਰ ਇਸ ਸਾਲ ਵੀ ਕਾਫੀ ਵਾਰ ਮੈਂ ਪਰਸਨਲੀ ਅਪਰੋਚ ਕਰਕੇ ਲੋਕਾਂ ਨੇ, ਕਿਸਾਨਾਂ ਨੇ ਕਿਹਾ ਵੀ ਇਹਨੂੰ ਬੰਦ ਕੀਤਾ ਜਾਵੇ, ਪਰ ਕਰ ਨਹੀਂ ਰਹੇ। ਉਹ ਹੁਣ ਬਹੁਤ ਹੀ ਜ਼ਿਆਦਾ ਉਹਦਾ ਨਾਲ ਧੂੰਆਂ
ਧੂੰਆਂ ਛੱਡਦਾ?
ਧੂੰਆਂ ਨਹੀਂ ਸਰ, ਸੁਆਹ ਹੁੰਦੀ ਬਹੁਤ, ਸੁਆਹ ਬਹੁਤ।
ਰਾਖ ਆਉਂਦੀ ਹੈ ਉਹਦੇ ਨਾਲ।
ਪੱਠਿਆਂ ਦੇ ਘਰਾਂ ਦੇ ਦਸ ਪੰਦਰਾਂ ਪਿੰਡਾਂ ਰਹਿਣਾ ਔਖਾ ਹੋ ਗਿਆ।
ਠੀਕ ਹੈ, ਕੋਈ ਨਹੀਂ, ਮੌਕਾ ਦੇਖ ਲੈਂਦੇ ਹੋਰ ਇਸ ਤੋਂ ਇਲਾਵਾ
ਆ ਦੇਖੋ ਸਰ, ਆ ਦੇਖੋ, ਸੁਆਹ ਵਿਹੜਿਆਂ 'ਚ ਇਕੱਠੀ ਕੀਤੀ ਹੈ, ਸੁਆਹ ਤੇ ਢੋਈ ਦੇ ਸਵੇਰੇ।
ਆਹ ਵੀਡੀਓ ਦੇਖ ਲਓ ਜੀ ਵੀਡੀਓ।
ਲਾਗਲੇ ਪਿੰਡਾਂ ਦੇ
ਹਾਂਜੀ, ਸਾਰੇ
ਹਾਂਜੀ
ਹਾਂਜੀ, ਇੱਕ ਇੱਕ ਕਰਕੇ ਬੋਲੀ ਹੈ ਨਾ, ਸਾਰੇ ਨਾ ਬੋਲੀ, ਇੱਕ ਇੱਕ ਕਰਕੇ ਦੱਸ ਦਿਓ ਕਿਹੜਾ ਕਿਹੜਾ ਪਿੰਡ ਹੈ ਜਿ- ਜਿੱਥੇ ਆਉਂਦੀ ਹੈ।
ਦਸ। ਇਹ ਸਰ ਲਾਗੇ ਤੇ ਸਾਡੇ ਦਸ ਪਿੰਡ, ਪੰਦਰਾਂ ਪਿੰਡ ਤੇ ਹੈ ਹੀ ਇਸ ਵੇਲੇ, ਦਸ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ।
ਲਾਗੇ ਦਸ ਕਿਲੋਮੀਟਰ ਦੇ ਏਰੀਆ ਜੀ।
ਤੇ ਬਿਸ਼ਨਪੁਰ ਪਿੰਡ ਹੋ ਗਿਆ, ਡੁਗਰੀਆਂ, ਸਲੈਰੀਆਂ, ਲਤੀਫਪੁਰ,
ਅੱਛਾ।
ਡੱਡ ਛਾਂਗਲਾ, ਤਗੜਾ,
ਤਗੜਾ, ਡੱਡ ਛਾਂਗਲਾ, ਸ਼ੇਰਪੁਰ, ਮੁਰਾਦਪੁਰ, ਮਨਸੂਰਪੁਰ, ਭੱਟੀਆਂ।
ਅੱਛਾ, ਇਹਨਾਂ ਦੇ ਵਿੱਚ ਧੂੰਆਂ ਜਾਂਦਾ?
ਧੂੰਆਂ ਜਾਂਦਾ, ਸੁਆਹ
ਧੂੰਆਂ ਨਹੀਂ,
ਸੁਆਹ
ਜਾਂਦੀ ਆ, ਧੂੰਆਂ ਤੇ
ਵਾਹ
ਮਤਲਬ ਧੂੰਆਂ ਧੂੰਆਂ ਜਦੋਂ ਠੰਡਾ ਹੋ ਗਿਆ ਸੁਆਹ ਬਣ ਜਾਂਦਾ ਨਾ।
ਜਾਂਦਾ ਹੀ ਜਾਂਦਾ ਹੈ ਨਾ।
ਹਾਂਜੀ।
ਹਾਂ, ਹੋਰ?
ਨਹੀਂ ਸਰ, ਠੰਡਾ ਹੋ ਕੇ ਨਹੀਂ, ਇਹ ਸੁਆਹ ਹੀ ਨਿਕਲਦੀ ਨਾਲ।
ਹਾਂਜੀ, ਇਸ ਤੋਂ ਇਲਾਵਾ ਹੋਰ?
ਇਹਦਾ ਇੱਕ ਵੈਲ
ਪਾਣੀ
ਪਾਣੀ ਰਹਿ ਸੀ,
ਪਾਣੀ ਸਾਰਾ ਹੀ ਉੱਥੇ ਜਾਂਦਾ ਜੀ, ਪਾਣੀ ਸਾਰਾ ਹੀ
ਪਾਣੀ ਜੀ।
ਪਾਣੀ ਆਣੇ ਉੱਪਰ ਛੱਡਿਆ ਹੋਇਆ।
ਥੱਲੇ ਬੋਰ ਕਰਕੇ ਉੱਥੇ ਪੈ ਰਿਹਾ,
ਪਾਣੀ ਦਾ ਇਹਨਾਂ ਨੇ ਕੀ
ਹਾਂ।
ਪੋਲਿਊਟਡ ਹੋ ਗਿਆ।
ਕੀਤਾ ਵੀ ਅੰਦਰ ਇਹਨਾਂ ਕੋਲ ਜਗ੍ਹਾ ਹੈਗੀ ਹੈ ਮਿਲ ਦੇ ਅੰਦਰ,
ਹੂੰ।
ਤੇ ਬੰਦੇ
ਉਹਦੇ 'ਚ ਇਹਨਾਂ ਨੇ ਬਕਾਇਦਾ ਨਹਿਰਾਂ ਬਣਾ ਕੇ ਜਿੰਨਾ ਵੀ ਪਾਣੀ ਜਿਹੜਾ ਵੇਸਟੇਜ ਹੈ ਉਹ ਧਰਤੀ ਦੇ ਵਿੱਚ ਪਾ ਰਹੇ ਹੇਠਾਂ, ਕੋਈ ਟ੍ਰੀਟਮੈਂਟ ਪਲਾਂਟ ਨਹੀਂ।
ਅੱਛਾ। ਹੂੰ। ਅੱਛਾ।
ਲਗਭਗ ਜੇ ਲਾਗੇ ਜਾ ਕੇ ਕੋਈ ਵੀ ਬੋਰ ਕਰਾਏ ਮਤਲਬ ਦੋ ਤਿੰਨ ਕਿਲੋਮੀਟਰ ਦੇ ਘੇਰੇ ਦੇ ਵਿੱਚ, ਤੇ ਡੇਢ ਸੌ ਫੁੱਟ ਡੂੰਘਾ ਵੀ ਕਰਨ ਤੇ ਲੱਗ ਵਿੱਚੋਂ ਲਾਹ ਨਹੀਂ ਨਿਕਲਦੀ।
ਹੂੰ ਹੂੰ ਹੂੰ, ਇਹ ਪਾਣੀ ਖਰਾਬ ਨਿਕਲਦਾ।
ਇੰਨਾ ਜ਼ਿਆਦਾ ਟ੍ਰੀਟਮੈਂਟ ਪਲਾਂਟ ਲਾਇਆ ਹੀ ਨਹੀਂ ਗਿਆ ਕਦੇ।
ਖਰਾਬ ਜੀ, ਬਹੁਤ ਖਰਾਬ ਜੀ ਰਿਹਾ ਕਸਰ ਹੋ ਗਿਆ।
ਅੱਛਾ।
ਹੁਣ ਟ੍ਰੀਟਮੈਂਟ ਪਲਾਂਟ ਲੱਗੂਗਾ ਤਾਂ ਹੀ ਸਾਫ਼ ਹੋਊਗਾ ਨਾ। ਜੇ ਪੋਲਿਊਟਡ ਪਾਣੀ ਹੈ ਸੁੱਟਣਾ, ਤੁਸੀਂ ਵੇਸਟੇਜ ਕਰਨਾ ਆ, ਉਹਦਾ ਕੋਈ ਪ੍ਰਬੰਧ ਤਾਂ ਕਰਨਾ ਚਾਹੀਦਾ।
ਹੂੰ ਹੂੰ ਹੂੰ
ਮਿਲ ਬਿਲਕੁਲ ਹੀ ਨਹੀਂ ਕਰ ਰਹੀ। ਆਪਣੀ ਵੇਸਟੇਜ ਵੀ ਜਿਹੜੀ ਬਾਹਰ ਸੁੱਟਦੇ ਆ, ਉਹਦਾ ਵੀ ਕੋਈ ਪ੍ਰਬੰਧ ਨਹੀਂ। ਉਹਦੇ ਨਾਲ ਵੀ ਇਹ ਮਤਲਬ ਬਿਸ਼ਨਪੁਰ ਪਿੰਡ ਹੈ ਹੋ ਗਿਆ, ਮਤਲਬ ਘੱਟੋ ਘੱਟ ਨਹੀਂ ਦੋ ਸੌ ਅਵਾਰਾ ਕੁੱਤੇ ਹੋਣੇ ਆ।
ਉਹ ਵੀ ਇੱਕ ਮਤਲਬ ਇਹਨਾਂ ਦੀ
ਨਹੀਂ, ਉਹ ਪਿੰਡਾਂ ਦੇ ਲਾਗਲੇ ਬੰਦੇ ਆਏ ਨੇ?
ਹਾਂਜੀ ਹਾਂਜੀ, ਸਰਪੰਚ ਸਾਹਿਬ ਮਤੇ ਹੈਗੇ।
ਤੁਹਾਡਾ ਕਿਹੜਾ ਪਿੰਡ ਹੈ?
ਬਿਸ਼ਨਪੁਰ ਆਏ, ਬਿਸ਼ਨਪੁਰ।
ਤੇ ਹੋਰ ਇਸ ਤੋਂ ਇਲਾਵਾ?
ਰਾਮਗੜ੍ਹ, ਸਲਹਿਰੀਆਂ,
ਇੱਕ ਇੱਕ ਕਰਕੇ ਇੱਕ ਸਾਰੇ ਬੋਲੇ ਜਾਓ। ਬਿਸ਼ਨਪੁਰ ਹੋ ਗਿਆ, ਹੋਰ ਤੁਹਾਡਾ?
ਖਾਨਪੁਰ।
ਹਾਂ, ਦੋ, ਹਾਂ, ਤਿੰਨ, ਚਾਰ, ਪੰਜ,
ਤੱਗੜ ਖੁਰਦ, ਰਾਮਗੜ੍ਹ ਕੁਲੀਆਂ, ਸਲਹਿਰੀਆਂ,
ਤੱਗੜ ਖੁਰਦ ਜੀ, ਤੱਗੜ ਖੁਰਦ।
ਛੇ, ਸੱਤ, ਅੱਠ, ਨੌ, ਦਸ, ਗਿਆਰਾਂ।
ਦੁੱਗਰੀ, ਮੁਰਾਦਪੁਰ,
ਠੀਕ ਹੈ।
ਡੱਡ ਸਾਗਲੇ ਜੀ ਆਏ।
ਇਹਨਾਂ ਨੇ ਰੈਜੂਲੇਸ਼ਨ ਵੀ ਇਹ ਸਰਪੰਚ ਪੰਚ ਹੀ ਹੈ ਸਾਰੇ। ਇਹ ਰੈਜੂਲੇਸ਼ਨ ਇਹਨਾਂ ਨੇ ਦਸਾਂ ਪਿੰਡਾਂ ਦੇ ਆਮ ਆਮ ਮਤਲਬ ਜਿੰਨੇ ਕੁ ਇਹਨਾਂ ਨੇ ਆਪਣੇ ਹਿਸਾਬ ਨਾਲ ਪਹੁੰਚ ਕੇ ਤੁਹਾਡੇ ਤੱਕ ਪਹੁੰਚ, ਸੀਰੀਅਸਲੀ ਮਤਲਬ ਤੰਗ ਹੈ ਤਾਂ ਹੀ ਆਇਆ, ਕਿਉਂਕਿ ਮਿਲ ਤਾਂ ਚਲੋ ਗੰਨਾ ਵੀ ਕਿਸਾਨਾਂ ਦਾ ਹੈਗਾ ਆ।
ਰੈਜ਼ੋਲੂਸ਼ਨ
ਤਿੰਨ ਮੀਟਿੰਗਾਂ ਕੀਤੀਆਂ ਸਾਰੇ ਇਹਨਾਂ ਨਾਲ, ਇਹਨਾਂ ਨੇ ਵਾਅਦਾ ਕੀਤਾ ਹੁਣ ਦਸ ਦਿਨ।
ਲਾਸਟ ਸੈਸ਼ਨ 'ਚ ਜੀ, ਜਿਹੜਾ ਚੌਵੀ ਪੱਚੀ ਦਾ, ਤੇਈ ਚੌਵੀ ਦਾ ਸੈਸ਼ਨ ਸੀਗਾ ਇਹਨਾਂ ਦਾ, ਗੰਨੇ ਪੜਾਈ ਦਾ ਜਿਹੜਾ ਸੈਸ਼ਨ ਵੀਡੀਓ ਹੈਗੀ, ਉਹ ਵੀ ਇਹਨਾਂ ਨੇ ਵਾਅਦਾ ਕੀਤਾ ਸਾਡੇ ਨਾਲ, ਐਪਲੀਕੇਸ਼ਨ ਵੀ ਦਿੱਤੀ ਸੀਗੀ ਇਹਨਾਂ ਨੂੰ।
ਉਹ ਵੀ ਵੀਡੀਓ ਹੈਗੀ ਆ, ਉਹ ਦਿਖਾ ਦਿਓ।
ਤੁਸੀਂ ਵੀਡੀਓ ਵੀ ਭੇਜ ਦਿਓ, ਵੀਡੀਓ ਆਪਣੇ ਫੋਨ ਤੇ ਮੰਗਾ ਲਿਓ।
ਠੀਕ ਹੈ।
ਇਹ ਤਾਂ ਹੁਣ ਇਹ ਬਿਮਾਰੀ ਫੈਲ ਗਈ ਹੈ ਸਾਰਿਆਂ 'ਚ, ਜਿਹੜੀ ਸਵਾਹ ਤੇ ਸੀਗੀ ਸੀਗੀ ਬੱਚੇ
ਸੰਧੂ ਸਾਹਿਬ।
ਸਭ ਧੁੱਪ ਚ ਬਾਹਰ ਬਹਿ ਹੀ ਨਹੀਂ ਸਕਦੇ, ਦਸ ਮਿੰਟ ਬੈਠੋ, ਸੁਬਾਹ ਹੀ ਸੁਬਾਹ ਹੋ ਜਾਂਦਾ।
ਸਰ, ਅੱਖਾਂ 'ਚ ਪੈ ਜਾਂਦੀ ਹੈ, ਡਾਕਟਰੀ ਸਹਾਇਤਾ ਤੋਂ ਬਗੈਰ ਨਿਕਲਦੀ ਨਹੀਂ ਹੈਗੀ। ਬਲਕਿ ਸਵਾਹ ਦਾ ਤੇ ਪਹਿਲ ਦੇ ਆਧਾਰ ਤੇ ਇੱਕ ਦੋ ਦਿਨਾਂ 'ਚ ਇਹ ਬੰਦ ਕਰ ਸਕਦੇ ਆ, ਜਾਣ
ਆਹ ਤਾਂ ਅੱਜ ਹੀ ਬੰਦ ਕਰ ਸਕਦੇ ਜੀ ਇਹ। ਇਹਨਾਂ ਕੋਲ ਬਾਇਲਰ ਦੂਜਾ ਪੁਰਾਣਾ, ਇਹਨਾਂ ਨੂੰ ਕਹੋ ਚਲਾ ਲਓ, ਨਵਾਂ ਨਾ ਚਲਾਓ। ਇਹ ਜੀਐਮ ਸਾਹਿਬ ਨੂੰ ਮਿਲੇ, ਉਹ ਕਹਿੰਦੇ ਬਸ ਆ ਰਹੀ, ਗੁਜਰਾਤ ਚੋਂ ਟੀਮ ਆ ਰਹੀ, ਮਹਾਰਾਸ਼ਟਰ ਚੋਂ ਟੀਮ ਆ ਰਹੀ ਆ, ਇਦਾਂ ਹੀ ਲਾਰੇ ਲਈ ਜਾਂਦੇ ਆ। ਚਾਰ ਪੰਜ ਮੀਟਿੰਗਾਂ ਕਰ ਲਈਆਂ।
ਉਹ ਤਾਂ ਸਾਨੂੰ ਸ਼ਰੇਆਮ ਕਹਿੰਦੇ ਜੀ, ਕਹਿੰਦੇ ਤੁਹਾਡੇ ਬਾਬਿਆਂ ਨੇ ਗਲਤੀ ਕੀਤੀ ਹੈ, ਹੁਣ ਤੁਹਾਨੂੰ ਕਹਿੰਦੇ ਭੁਗਤਣੀ ਪੈਣੀ ਹੈ, ਤੇ ਅਸੀਂ ਫਿਰ ਗਲਤੀ ਫਿਰ ਕਹਿੰਦਾ ਸੁਧਾਰ ਦਿੰਦੇ ਫਿਰ।
ਜੇ ਬੋਇਲਰ ਬੰਦ ਹੋ ਜੇ, ਇਹਨਾਂ ਦਾ ਸੋਲੂਸ਼ਨ ਹੋ ਜਾਂਦਾ, ਜਦੋਂ ਤੱਕ ਰਿਪੇਅਰ ਮੇਨਟੇਨੈਂਸ ਹੋ ਜੇ।
ਹਾਂਜੀ, ਤੁਸੀਂ ਕਹਿਣਾ।
ਇਹ ਤਾਂ ਹਾਂਜੀ, ਮੈਂ ਤਾਂ ਦੱਸਣ ਲੱਗਾ ਜੀ ਵੀ ਇਹ ਪੰਜਾਹ ਸਾਲ ਤੋਂ ਸੰਤਾਪ ਉੱਠ ਰਿਹਾ। ਪੇਪਰ ਮਿਲ ਜਦੋਂ ਬਣੀ ਹੈ ਬਹੱਤਰ ਤਿਹੱਤਰ ਚ, ਉਦੋਂ ਵੀ ਇਹ ਪਰਾਲੀ ਦਾ ਸਾੜ ਦਾ ਦੂਰ ਦੂਰ ਪੱਚੀ ਤੀਹ ਪਿੰਡਾਂ ਨੂੰ ਪ੍ਰਭਾਵਿਤ ਕੀਤਾ, ਤੇ ਹੁਣ ਪੇਪਰ ਮਿਲ ਬੰਦ ਤੇ ਕਬਜ਼ਾ ਇਹਨਾਂ ਦਾ ਹੀ ਆ। ਤੇ ਉਹ ਚਲੋ ਜੋ ਵੀ ਇਹ ਗੱਲ ਹੈ, ਤੇ ਇਹ ਸ਼ੂਗਰ ਮਿਲ ਵਾਲਾ ਜਿਹੜਾ ਮਸਲਾ ਨਾ ਜੀ, ਇਹ ਇਹ ਬਹੁਤ ਹੀ ਇਹਨੇ ਭਿਆਨਕ ਰੂਪ ਧਾਰਨ ਕਰ ਲਿਆ।
ਉਦੋਂ ਪਾਣੀ ਪੂਣੀ ਠੀਕ ਸੀ,
ਜੇ ਇਹਨੂੰ ਇਹਨੂੰ ਜੇ ਪ੍ਰਦੂਸ਼ਣ ਵਾਲੇ ਵੀ ਦ- ਤੇ ਦੂ- ਦੂਏ ਜਿਹੜੇ ਆ ਕੰਟਰੋਲ ਬੋਰਡ ਜਿਹੜਾ, ਉਹ ਤਾਂ ਕੋਈ ਕਾਰਵਾਈ ਕਰਦੇ ਹੀ ਨਹੀਂ ਤੁਹਾਡੇ ਬਾਅਦ।
ਸੁੱਤੇ ਮੈਨੂੰ ਮੈਨੂੰ ਇਹਦੇ ਥੋੜਾ ਜਿਹਾ ਟਾਈਮ ਦਿਓ, ਮੈਂ ਆਪ ਜਾ ਕੇ ਦੇਖਣਾ ਮੌਕਾ।
ਬਿਲਕੁਲ। ਬਿਲਕੁਲ ਜੀ।
ਠੀਕ ਹੈ, ਮੈਨੂੰ ਟਾਈਮ ਦਿਓ, ਕਮਿਸ਼ਨਰ ਨੂੰ ਨਾਲ ਲੈ ਕੇ ਮੈਨੂੰ ਆ- ਆਪ ਮੌਕਾ ਦੇਖ ਲਾਂਗੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਬੁਲਾ ਵੀ ਲਵਾਂਗੇ ਤੇ ਜਵਾਬ ਲਵਾਂਗੇ।
ਨਹੀਂ, ਸਾਡੀ ਸਾਡੀ ਇੱਕ ਬੇਨਤੀ ਹੈ ਜੀ ਕਈ ਸੱਤ ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਟਾਈਮ ਬਾਉਂਡ ਕਰੋ ਸਾਡੇ ਨਾਲ, ਪ੍ਰਦੂਸ਼ਣ ਕੰਟਰੋਲ ਬੋਰਡ ਦੀ ਤੇ ਮਿੱਲ ਵਾਲਿਆਂ ਦੀ, ਆਪਣੇ ਦਫ਼ਤਰ 'ਚ ਜਿੱਦਾਂ ਆਮਨੋ ਸਾਹਮਣੇ ਗੱਲ ਕਰਾਓ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ। ਫਿਰ ਜੇ ਉੱਥੇ ਗ- ਗੰਨੇ ਦਾ ਬੰਦ ਹੋ ਗਿਆ, ਫਿਰ ਵੀ ਇਹਨਾਂ ਨੂੰ ਮੁਸ਼ਕਲ। ਜੇ ਉਹ ਮੱਢ ਜਿਹੜਾ ਜਾਂਦਾ ਉਹ ਬੰਦ ਕਰਤਾ, ਫਿਰ ਵੀ ਮੁਸ਼ਕਲ। ਤੇ ਅਸੀਂ ਉਸ ਸਾਰੇ ਤੁਹਾਡੀ ਵੀ ਐਡਮਿਨਿਸਟ੍ਰੇਸ਼ਨ ਦੀ ਅੱਗੇ ਗੰਨੇ ਦੇ ਬਕਾਏ ਲਈ ਹਰ ਵਾਰੀ ਤੁਹਾਨੂੰ ਪਤਾ ਹੀ ਹੈ ਕਿੰਨਾ ਅਸੀਂ ਹੁਣ ਫੇਰ ਹੁਣ ਫੇਰ ਹਾਂ ਹਾਂ
ਆਪਾਂ ਇੱਕ ਇੱਕ ਪਾਸੇ ਰਹੀਏ ਨਾ ਆਪਾਂ।
ਨਹੀਂ ਸਾਨੂੰ ਮੇਨ
ਆਪਾਂ ਹੋਰ ਹੀ ਕਿਸੇ ਪਾਸੇ ਗੱਲਾਂ ਕਰੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ।
ਸਵਾਹ ਸਾਡੀ ਮੇਨ ਪ੍ਰੋਬਲਮ ਸਵਾਹ ਤੇ ਪਾਣੀ ਦੀ।
ਫਿਰ ਉਹ ਟਾਈਮ ਦੀ ਹੈ ਨਾ, ਬਿਲਕੁਲ ਐਵੇਂ ਬੰਦ ਕੰਮ
ਇੱਕ ਇੱਕ
ਸਰ ਜੀ, ਤੁਸੀਂ ਕਹਿੰਦੇ ਨਾ ਮੌਕਾ ਦੇਖਣਾ, ਸਾਡੇ ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਘਰਾਂ 'ਚ ਜਾ ਕੇ ਦੇਖੋ, ਸਾਡਾ ਤਾਂ ਜੀਣਾ ਹਰਾਮ ਹੋਇਆ ਪਿਆ।
ਸ਼ੂਗਰ ਮਿਲ ਦਾ ਹਾਲਾਤ ਤੇ ਪਤਾ ਕਰ ਲੈਂਦੇ।
ਠੀਕ ਹੈ, ਠੀਕ ਹੈ।
ਆਪ ਹੀ ਕਰੋ।
ਹਾਂ, ਫਿਰ ਸ਼ੂਗਰ ਮਿਲ ਪਹਿਲਾਂ ਜਾਵਾਂਗੇ, ਫੇਰ ਹੀ ਪਤਾ ਲੱਗੂਗਾ ਵੀ ਕੀ ਉੱਥੇ ਕਰਦੇ ਨੇ।
ਦੋ ਤਿੰਨ ਸਾਲ ਤੋਂ
ਤੁਹਾਡੀ ਗੱਲ ਮੈਂ ਮੰਨ ਗਿਆ ਵੀ ਵੀਡੀਓ ਆ ਗਿਆ, ਉਹ ਮੈਂ ਸਮਝ ਗਿਆ ਤੁਹਾਡੀ
ਹਾਂਜੀ, ਦੋ ਤਿੰਨ ਸਾਲ ਤੋਂ ਅਸੀਂ ਤਾਂ ਤੇ ਜੇ ਨਾ ਤੇ ਤਵੱਜੋ ਦਿੱਤੀ, ਸਾਡੇ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਣੇ।
ਆ ਸਰ, ਜਿਹੜਾ ਤੀਜਾ ਪੁਆਇੰਟ ਮੱਡ ਹੈ, ਇਹ ਮੱਡ ਇਹਨਾਂ ਨੇ ਨਾਲ ਨਾਲ ਚਕਾਣਾ ਹੁੰਦਾ, ਪਰ ਦੋ ਦੋ ਤਿੰਨ ਤਿੰਨ ਸਾਲ ਪਿਆ ਰਹਿੰਦਾ ਹੈ।
ਬਿਮਾਰੀ ਦੇ ਨਾਲ।
ਉੱਥੇ ਮੱਖੀਆਂ, ਮੁਸ਼ਕ ਇੰਨੀ ਉਹਦੀ ਹੁੰਦੀ, ਹਵਾ ਵਗਦੀ ਹੈ ਕਿ ਬਹੁਤ ਬੁਰਾ ਹਾਲ।
ਬਿਮਾਰੀ ਫੈਲੀ ਪਈ।
ਇੱਕ ਰਜਿੰਦਰ ਰਜਿੰਦਰ, ਉਹ ਦੱਸੋ ਜਿਹੜਾ ਰਾਤ ਵੇਲੇ ਚਲਾਉਂਦੇ, ਦਿਨ ਵੇਲੇ ਘੱਟ।
ਇਹ ਵੀ ਪਾਣੀ ਦਾ ਕਾਰਨ ਹੈ।
ਚਲੋ ਪਹਿਲਾਂ ਦੋ ਕਰ ਲਓ ਫਿਰ ਕਰ ਬੰਦ ਤੇ ਥੋੜੀ ਕਰ ਸਕਦੇ ਸਾਰੇ।
ਬੋਇਲਰ ਦੀ ਹੈਗੀ ਹੈ ਜੀ ਸਾਹਿਬ। ਬੋਇਲਰ ਤੋਂ ਬਗੈਰ ਮਿਲ ਚੱਲ ਸਕਦੀ ਹੈ, ਜੇ ਕਿਤੇ ਬੰਦ ਹੋ ਜੇ ਤੁਹਾਡੀ ਇੰਸਟਰਕਸ਼ਨ ਤੋਂ ਵੀ ਤੁਸੀਂ ਜਦੋਂ ਰਿਪੇਅਰ ਹੋ ਜਾਂਦੀ ਹੈ ਉਦੋਂ ਚਲਾ ਲਓ।
ਹੂੰ ਹੂੰ
ਪਰ ਬੋਇਲਰ ਫੋਰੀ ਬੰਦ, ਕਿਉਂਕਿ ਧੂੜ ਰੋਜ਼ ਹਰ ਘਰ ਦੇ ਵਿੱਚ ਧੂੜ ਆਉਂਦੀ ਹੈ, ਉਹ ਉਹ ਬੰਦ ਹੋ ਸਕਦੀ ਹੈ ਸਵਾਹ। ਉਹ ਅੱਜ ਵੀ ਜੇ ਤੁਸੀਂ ਅੱਜ ਵੀ ਪ੍ਰਸ਼ਾਸਨ ਕਹਿੰਦੇ ਵੀ ਤੁਹਾਡਾ ਖਰਾਬ
ਬੋਇਲਰ ਇਹ ਚਲਾਉਂਦੇ ਕਾਹਦੇ ਵਾਸਤੇ ਆ?
ਸਟੀਮ ਲਈ ਜੀ, ਸਟੀਮ ਤਿਆਰ ਕਰਦੇ ਹੋ? ਨਹੀਂ, ਉਹਨਾਂ ਸਟੀਮ ਵੀ ਤਿਆਰ ਹੁੰਦੀ ਹੈ ਜੀ।
ਸਰ, ਇਹਨਾਂ ਨੇ ਨਾ ਚਾਲੀ ਮੈਗਾਵਾਟ ਦਾ ਇੱਕ ਇਲੈਕਟ੍ਰਿਕ ਪਲਾਂਟ ਲਾਇਆ ਹੈਗਾ। ਪਹਿਲਾਂ ਜਿਹੜਾ ਗੰਨੇ ਦੀ ਵੇਸਟ ਸੀ ਨਾ, ਇਹ ਵੇਚਦੇ ਸੀ ਬਾਹਰ, ਹੁਣ ਉਹ ਉੱਥੇ ਯੂਜ਼ ਕਰਕੇ ਉਹਨਾਂ ਨੂੰ ਬਾਲ ਕੇ ਬਾਇਲਰ ਚਾਲੀ ਮੈਗਾਵਾਟ ਦਾ ਬਿਜਲੀ ਦਾ ਪਲਾਂਟ ਉਹ ਤਿਆਰ ਕਰਦੇ ਆ, ਆਪ ਵੀ ਯੂਜ਼ ਕਰਦੇ ਆ ਤੇ ਸਰਕਾਰ ਉਹ ਚੋਂ ਕਾਲਕ ਨਿਕਲਦੀ ਹੈ।
ਉਹਦੇ ਚੋਂ ਕਾਲਕ ਨਿਕਲਦੀ ਹੈ?
ਪਹਿਲਾਂ ਜਿਹੜੀ ਪੁਰਾਣਾ ਬਾਇਲਰ ਆ, ਉਹ ਚੋਂ ਨਹੀਂ ਨਿਕਲਦੀ ਸੀ।
ਨਵੇਂ ਦੇ ਨਾਲ ਫਿਰ
ਹਾਂ, ਨਵੇਂ ਨਾਲ।
ਨਵੇਂ ਨਵਾਂ ਜਿਹੜਾ ਸਿਸਟਮ ਹੈ ਜੋ ਸਾਨੂੰ ਦੱਸਦੇ ਵੀ ਇਹ 'ਚ ਇਲੈਕਟ੍ਰੋਡ ਲੱਗੇ ਜੀ, ਸਾਡੇ ਇਲੈਕਟ੍ਰੋਡ ਖਰਾਬ ਹੈ, ਹਰ ਸਾਲ ਹੀ ਖਰਾਬ ਹੋ ਜਾਂਦੇ ਨੇ। ਦੂਜਾ ਬੈਟ
ਫਿਰ ਉਹ ਠੀਕ ਕਰਾਉਣ ਨਾ, ਕੋਈ ਨਹੀਂ, ਮੈਨੂੰ ਮੌਕਾ ਦੇਖਣ ਦਿਓ, ਇੱਕ ਦੋ ਦਿਨ ਦਾ ਟਾਈਮ ਦਿਓ, ਫਿਰ ਇਹਨਾਂ ਨੂੰ ਬੁਲਾ ਕੇ ਤੁਹਾਡੀ ਮੀਟਿੰਗ ਕਰਾਂਗੇ।
ਤੁਹਾਨੂੰ ਮਿਲ ਜਾਣਗੇ ਧਰਮਿੰਦਰ ਸਾਹਿਬ ਹੁਣ।
ਠੀਕ ਠੀਕ ਹੈ ਜੀ, ਮਿਹਰਬਾਨੀ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ੂਗਰ ਮਿਲ ਮੁਕੇਰੀਆਂ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।